ਲਗੀ ਜਗਿਆ ਯਾਰੀ ਵੀ ਆਏ ਯਾ ਕਾਲੀ ਚ ਲੈ ਨਹੀਂ ਮੈਂ ਤਾਂ ਦੱਸਾਂ ਉਹ ਗੱਡੀ ਚੱਲੀ ਜਾਂਦੀ ਉਹਦੀ ਕਿੱਥੇ ਗਈਆਂ ਪਤਾਨੀ ਨੇ ਇਹ ਇੰਨਾ ਦੇ ਦਰਾਂ ਜੀ ਬੋਲਾਂਗੇ ਕਿ ਉਹ ਜਿਹੜਾ ਜਿੰਨੇ ਸੱਤ ਪਰਾਣੀ ਦਾ ਕਰਦੇ ਵਾਜੀ ਖਾਲਸਾ ਵਾਜੀ ਰੋਦੇ ਜਾ ਸ਼੍ਰੀ ਰਾਜ ਅੱਜ ਆਪਣੇ ਵੀਰ ਅਮਰਤ ਵਿਲਾ ટ્રਸਟ ਵੱਲੋਂ ਸੰਗਰੂਰ ਤੋਂ ਆਏ ਨੇ ਜੀ ਵੀਰ ਆਪਣੇ ਰਸਕ ਪਾਣੀ ਲੈ ਕੇ ਕਿਉਂਕਿ ਤੁਹਾਨੂੰ ਪਤਾ ਕੁਦਰਤ ਜਿਹੜੀ ਕਿਰਪੀ ਲਾਈ ਆ ਉਹਦੇ ਕਰਦੇ ਹੀ ਕੁਝ ਸਕਦੇ ਨਹੀਂ ਆ ਪਰ ਜਦੋਂ ਜੋ ਵੀ ਕੋਈ ਜੀਵ ਜੰਤੂ ਜਾਂ ਇਨਸਾਨ ਵਾਸਤੇ ਕੋਈ ਵੀ ਆਪਾਂ ਕਰ ਸਕਦੇ ਉਹਦਾ ਭਰਾਲਾ ਕਰ ਰਹੇ ਆ ਸੋ ਅੱਜ ਅਸੀਂ ਤਲਵੰਡੀ ਢੰਡ ਫੱਤੇ ਆ ਚੱਕ ਡੋਗਰਾ ਸਾਰੰਗਦੇਸ਼ ਅੰਨਾ ਤੇ ਹੋਰ ਵੀ ਲੱਗੇ ਲੱਗੇ ਜਿਹੜੇ ਲੜਿੰਦੇ ਲੋਕ ਹੋਣ ਉਹਨਾਂ ਵਿੱਚ ਰਸਨ ਵੰਡਣਾ ਕਰ ਲਈ ਹੀ ਅੱਜ ਇਹ ਨਾਲੇ ਤੋਂ ਮੰਦਰ ਸ਼੍ਰੀ ਲਾਲ ਦਵਾਰਾ ਤੋਂ ਸੰਗਤਾਂ ਦੇ ਨਾਲ ਜਾ ਰਹੇ ਆ ਜੀ ਸੋਨਿਆਲੇ ਰੂਹੀਆ ਕਾਲ ਵਾਜੀ ਖਾਲਸਾ ਵਾਜੀ ਬੋਲੇ ਜੈ ਸ਼੍ਰੀ ਰਾਮ ਅੱਜ ਆਪਣੇ ਵੀਰ ਅਮਰਤ ਵੇਲਾ ٹرسٹ ਵੱਲੋਂ ਸੰਗਰੂਰ ਤੋਂ ਆਏ ਨੇ ਜੀ ਵੀਰ ਆਪਣੇ ਰਸਕ ਪਾਣੀ ਲੈ ਕੇ ਕਿਉਂਕਿ ਤੁਹਾਨੂੰ ਪਤਾ ਕੁਦਰ ਰੇੜੀ ਖਲੋਪੀ ਲਾਈ ਆ ਉਦੇ ਕਰ ਨਹੀਂ ਕੁਝ ਸਕਦੇ ਨਹੀਂ ਪਰ ਜਦੋਂ ਜੋ ਵੀ ਕੋਈ ਜੀਵ ਜੰਤੂ ਜਾਂ ਇਨਸਾਨ ਵਾਸਤੇ ਕੋਈ ਵੀ ਆਪਾਂ ਕਰ ਸਕਦੇ ਉਹਦਾ ਪ੍ਰਾਲਾ ਕਰ ਰਹੇ ਆ ਸੋ ਅੱਜ ਇਹ ਤਲਵੰਡੀ ਇਹਨ ਫੱਤੇਆ ਚੱਕ ਡੋਗਰਾ ਸਾਰੰਗਦੇਸ਼ਾਣਾ ਤੇ ਹੋਰ ਵੀ ਲੱਗ ਲੱਗੇ ਜਿਹੜੇ ਲੜਿੰਦੇ ਲੋਕ ਹੋਣ ਉਹਨਾਂ ਵਿੱਚ ਰਾਸ਼ਨ ਵੰਡਣਾ ਕਰ ਲਈ ਜੀ ਅੱਜ ਇਹ ਨਾਲੇ ਤੋਂ ਮੰਦਰ ਸ੍ਰੀ ਲਾਲ ਦਵਾਰਾ ਤੋਂ ਸੰਗਤਾਂ ਦੇ ਨਾਲ ਜਾ ਰਹੇ ਆ ਜੀ ਸੋਨਿਆਲੇ